ਜਿਹੜਾ ਘਰੋਟਾ ਤੋਂ ਦੀਨਾਨਗਰ ਰੋਡ ਹੈ, ਇਹ ਰੋਡ ਲੰਬੇ ਅਰਸੇ ਤੋਂ, ਕਈ ਸਾਲਾਂ ਤੋਂ ਜਿਹੜਾ ਉਹ ਖੰਡਰ ਸੀਗਾ। ਕਈ ਸਰਕਾਰਾਂ ਆਈਆਂ, ਕਈ ਅ, ਸਰਕਾਰਾਂ ਗਈਆਂ, ਪਰ ਇੱਥੋਂ ਦੇ ਲੋਕਾਂ ਦੀ ਬਿਪਤਾ ਦੂਰ ਨਹੀਂ ਹੋਈ। ਵਿਸ਼ੇਸ਼ ਤੌਰ ਤੇ ਅ, ਮੇਰੇ ਇਲਾਕੇ ਦੀ ਇਹ ਜਿਹੜੀ ਸੜਕ ਹੈ, ਇਹ ਪਲਾਨ ਰੋਡ 'ਚ ਪਈ ਆ। ਸੋ ਮੈਨੂੰ ਖੁਸ਼ੀ ਆ, ਅੱਜ ਤੀਹ ਪੈਂਤੀ ਅ, ਪਿੰਡਾਂ ਦੇ ਅ, ਲੋਕਾਂ ਦੀ ਜਿਹੜੀ ਲੰਬੇ ਸਮੇਂ ਤੋਂ ਉਹਨਾਂ ਦਾ ਅ, ਜਿਹੜਾ ਉਹ ਡਿਮਾਂਡ ਸੀਗੀ, ਉਹਨੂੰ ਅੱਜ ਬੁਰ ਪਿਆ। ਕਮਾਲ ਦੀ ਗੱਲ ਇਹ ਹੈ ਵੀ ਜਿਹੜੇ ਪਟਾਕੇ ਅਹ, ਮੁੰਡੇ ਦੀ ਘੋੜੀ ਚੜ੍ਹਨ ਵੇਲੇ ਅਹ, ਲੋਕੀ ਚਲਾਉਂਦੇ ਸੀ, ਉਹ ਅੱਜ ਸੜਕ ਦੇ ਉਦਘਾਟਨ ਵੇਲੇ ਲੋਕੀ ਚਲਾ ਰਹੇ ਆ। ਇਹ ਲੋਕਾਂ ਦੇ ਅੰਦਰ ਜਿਹੜਾ ਖੁਸ਼ੀ ਦਾ ਉਲਾਸ ਹੈ। ਅ, ਅੱਜ ਬੜਾ ਇਤਿਹਾਸਕ ਦਿਨ ਆ ਤੇ ਖਾਸ ਕਰਕੇ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਜਿਹੜਾ ਘਰੋਟਾ ਤੋਂ ਦੀਨਾਨਗਰ ਰੋਡ ਹੈ, ਇਹ ਰੋਡ ਲੰਬੇ ਅਰਸੇ ਤੋਂ, ਕਈ ਸਾਲਾਂ ਤੋਂ ਜਿਹੜਾ ਉਹ ਖੰਡਰ ਸੀਗਾ। ਕਈ ਸਰਕਾਰਾਂ ਆਈਆਂ, ਕਈ ਅ, ਸਰਕਾਰਾਂ ਗਈਆਂ, ਪਰ ਇੱਥੋਂ ਦੇ ਲੋਕਾਂ ਦੀ ਬਿਪਤਾ ਦੂਰ ਨਹੀਂ ਹੋਈ। ਸੋ ਮੈਂ ਜਦੋਂ ਐਮਐਲਏ ਬਣਿਆ ਤੇ ਇਸ ਇਲਾਕੇ ਦੀਆਂ ਸੜਕਾਂ ਵੱਲ ਦੇਖ ਕੇ ਮੇਰੇ ਮਨ 'ਚ ਇੱਕੋ ਹੀ ਅ, ਜਿਹੜਾ ਚਾਅ ਸੀਗਾ ਵੀ ਉਹ ਘੜੀ, ਉਹ ਪਲ ਜਲਦੀ ਆਉਣ ਜਦੋਂ ਮੈਂ ਇਹਨਾਂ ਸੜਕਾਂ ਦਾ ਨਿਰਮਾਣ ਕਰਕੇ ਆਪਣੇ ਇਲਾਕੇ ਦੇ ਲੋਕਾਂ ਦੀ ਝੋਲੀ 'ਚ ਪਾਵਾਂ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਅ, ਉਹਨਾਂ ਨੇ ਬਹੁਤ ਖੁੱਲ੍ਹੇ ਮਨ ਦੇ ਨਾਲ ਮੇਰੇ ਹਲਕੇ ਨੂੰ ਪੈਸੇ ਦਿੱਤੇ ਆ। ਸੋ ਜਿੱਥੇ ਅ, ਬਾਕੀ ਚੁਹੱਤਰ ਸੜਕਾਂ ਦਾ ਅ, ਮਤਲਬ ਕੰਮ ਲੱਗਿਆ, ਉਹਨਾਂ ਲਈ ਪੈਸੇ ਆਏ ਆ, ਵਿਸ਼ੇਸ਼ ਤੌਰ ਤੇ ਅ, ਮੇਰੇ ਇਲਾਕੇ ਦੀ ਇਹ ਜਿਹੜੀ ਸੜਕ ਆ, ਇਹ ਪਲਾਨ ਰੋਡ 'ਚ ਪਈ ਆ। ਸੋ ਮੈਨੂੰ ਖੁਸ਼ੀ ਆ, ਅੱਜ ਇਹ ਤੀਹ ਪੈਂਤੀ ਅ, ਪਿੰਡਾਂ ਦੇ ਅ, ਲੋਕਾਂ ਦੀ ਜਿਹੜੀ ਲੰਬੇ ਸਮੇਂ ਤੋਂ ਉਹਨਾਂ ਦਾ ਅ, ਜਿਹੜਾ ਉਹ ਡਿਮਾਂਡ ਸੀਗੀ, ਉਹਨੂੰ ਅੱਜ ਬੁਰ ਪਿਆ। ਸੋ ਇਹ ਸੜਕ ਜਿਹੜੀ ਆ ਗਿਆਰਾਂ ਕਿਲੋਮੀਟਰ ਲੰਬੀ ਹੋਏਗੀ ਘਰੋਟਾ ਟੂ ਆਪਣਾ ਦੀਨਾਨਗਰ। ਔਰ ਕਮਾਲ ਦੀ ਗੱਲ ਇਹ ਆ ਕਿ ਇਸ ਰੋਡ ਦੇ ਅ, ਅੰਦਰ ਸਾਡੇ ਦੋ ਬਹੁਤ ਹੀ ਵੱਡੇ ਨਾਂ, ਸ਼ਹੀਦ ਗੁਰਬਚਨ ਸਿੰਘ ਸਲਾਰੀਆ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਅ, ਜਿਹੜਾ ਉਹ ਸ਼ੌਰਿਆ ਚੱਕਰ ਮਿਲਿਆ, ਤੇ ਅ, ਦੇਵਾਨੰਦ, ਜਿਹੜੇ ਬਾਲੀਵੁੱਡ ਦੇ ਵੱਡੇ ਸਟਾਰ ਨੇ, ਘਰੋਟਾ ਉਹਨਾਂ ਦਾ ਪਿੰਡ ਹੈ। ਸੋ ਵੱਡੇ ਮਨੁੱਖ ਨੇ, ਵੱਡੇ ਅ, ਸਟਾਰ ਨੇ, ਜਿਨ੍ਹਾਂ ਦੇ ਅ, ਪਿੰਡ ਇਸ ਰੋਡ ਤੇ ਪੈਂਦੇ ਆ। ਸੋ ਇਹ ਗਿਆਰਾਂ ਕਿਲੋਮੀਟਰ ਲੰਬੀ ਔਰ ਨੌਂ ਕਰੋੜ ਪੈਂਹਠ ਲੱਖ ਰੁਪਏ ਦੇ ਵਿੱਚ ਜਿਹੜੀ ਆ ਇਹ ਸੜਕ ਦਾ ਨਿਰਮਾਣ ਹੋਣਾ, ਅਠਾਰਾਂ ਫੁੱਟ ਚੌੜੀ ਹੋਏਗੀ। ਸੋ ਅ, ਇਹ ਸੁਗਾਤ ਦਿੰਦਿਆਂ ਮੈਂ ਵੀ ਅੱਜ ਕਾਫੀ ਹੌਲਾ ਮਹਿਸੂਸ ਕਰ ਰਿਹਾ। ਸੋ ਮੇਰੇ ਇਲਾਕੇ ਦੇ ਲੋਕਾਂ ਨੂੰ ਅੱਜ ਤੁਸੀਂ ਦੇਖਿਆ ਵੱਡੀ ਗਿਣਤੀ 'ਚ ਲੋਕ ਆਏ ਆ ਤੇ ਕਮਾਲ ਦੀ ਗੱਲ ਤੇ ਇਹ ਆ ਵੀ ਜਿਹੜੇ ਪਟਾਕੇ ਅਹ, ਮੁੰਡੇ ਦੀ ਘੋੜੀ ਚੜਨ ਵੇਲੇ ਅਹ, ਲੋਕੀ ਚਲਾਉਂਦੇ ਸੀ, ਉਹ ਅੱਜ ਸੜਕ ਦੇ ਉਦਘਾਟਨ ਵੇਲੇ ਲੋਕੀ ਚਲਾ ਰਹੇ ਆ। ਇਹ ਲੋਕਾਂ ਦੇ ਅੰਦਰ ਜਿਹੜਾ ਖੁਸ਼ੀ ਦਾ ਉਲਾਸ ਆ। ਤੇ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨੌਂ ਕਰੋੜ ਪੈਂਹਠ ਲੱਖ ਦੇ ਵਿੱਚ ਸੜਕ ਦਾ ਨਿਰਮਾਣ ਹੋਣਾ ਤੇ ਮੈਂ ਅਫਸਰ ਸਾਡੇ ਨਾਲ ਖੜੇ ਨੇ, ਸਾਡੇ ਐਕਸੀਅਨ ਤੇ ਸਾਡੇ ਜਿਨ੍ਹਾਂ ਨੇ ਕੰਮ ਕਰਨਾ ਹੈ, ਜਿਸ ਫਰਮ ਨੇ, ਉਹ ਠੇਕੇਦਾਰ ਸਾਹਿਬ ਵੀ ਨਾਲ ਖੜੇ ਆ। ਤੇ ਮੈਂ ਕੱਲ ਵੀ ਪਰਸਨਲ ਮਿਲ ਕੇ ਇਹਨਾਂ ਨੂੰ ਗੱਲ ਕਹੀ ਤੇ ਅੱਜ ਵੀ ਮੀਡੀਆ ਸਾਹਮਣੇ ਕਹਿ ਰਿਹਾ ਕਿ ਨੌਂ ਕਰੋੜ ਪੈਂਹਠ ਲੱਖ ਦੇ ਵਿੱਚੋਂ ਅਸੀਂ ਇੱਕ ਰੁਪਈਆ ਵੀ ਜਿਹੜਾ ਆ ਸਾਡਾ ਅ, ਜਿਹੜਾ ਹਿੱਸਾ ਨਹੀਂ ਹੋਏਗਾ। ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ, ਫਰੀਡਮ ਹੋ ਕੇ ਕੰਮ ਕਰਨਾ ਔਰ ਅਸੀਂ ਇਹ ਪੈਸਾ ਲੋਕਾਂ ਦਾ ਪੈਸਾ ਲੋਕਾਂ ਦਾ ਨਾਂ ਲੱਗੇ, ਇਹੀ ਇਹਨਾਂ ਨੂੰ ਅਸੀਂ ਅ, ਜਿਹੜੀ ਉਹ ਹਦਾਇਤ ਕੀਤੀ ਆ, ਵਧੀਆ ਕੰਮ ਹੋਵੇ। ਸੋ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.